ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡਾ ਪਹਿਲਾ vlog ਆ ਤੇ ਅੱਜ ਅਸੀਂ
ਅੱਜ ਲਾਉਣ ਲੱਗੇ ਸੀ ਕਬੂਤਰਾਂ ਨੂੰ ਦਵਾਈ ਹਾਈਟੈਕ, ਤੇ ਇਹ ਵਧੀਆ ਹੁੰਦੀ ਆ, ਸੋਕਾ ਸਾਕਾ ਨਹੀਂ ਪੈਂਦਾ। ਥੋੜ੍ਹੇ।
ਜਿਵੇਂ ਦੋ ਤਿੰਨ ਮਹੀਨਿਆਂ ਬਾਅਦ ਲਾ ਦੇਣੀ ਚਾਹੀਦੀ। ਇਹ ਲਾਉਣ ਦਾ ਤਰੀਕਾ ਇਹੀ ਆ ਵੀ ਇੱਕ ਲੀਟਰ 'ਚ ਪਹਿਲਾਂ ਪਾ ਲਓ ਖੰਡ ਪਾਣੀ ਦੇ ਵਿੱਚ, ਉਹਨੂੰ ਘੋਲ ਲਓ। ਖੰਡ ਪਾਉਣੀ ਖੰਡ ਪਾ ਲਓ, ਨਹੀਂ ਤਾਂ ਖਾਓ ਸ਼ੱਕਰ ਪਾਉਣੀ ਸ਼ੱਕਰ ਪਾ ਲਓ। ਇੱਕ ਲੀਟਰ ਦੇ ਵਿੱਚ ਇੱਕ ਢੱਕਣ ਪਾ ਲਵੇ, ਸਹੀ ਆ। ਅਤੇ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ ਫਿਰ। ਅੱਜ ਨਾਲ ਹੈਗਾ ਸਾਡੇ ਟੋਮੀ ਬਾਈ, ਨਾਂ ਇਹਦਾ ਪੱਕਾ ਹੈਗਾ ਜਗਦੀਪ, ਪਿਆਰ ਨਾਲ ਟੋਮੀ ਕਹਿੰਦੇ ਆ ਸਾਰਿਆਂ ਨੂੰ ਸਾਰਿਆਂ ਨੂੰ। ਹੁਣ ਦਵਾਈ ਆਪਾਂ ਘੋਲ ਲਈ ਆ, ਹੁਣ ਦਿੰਦੇ ਹਾਂ ਕਬੂਤਰਾਂ ਨੂੰ ਸਾਰਿਆਂ ਨੂੰ, ਅਤੇ ਬਾਅਦ 'ਚ ਦੇਖਾਂਗੇ ਕੀ ਬਣਦਾ। ਵੈਸੇ ਮੈਂ ਦਿੱਤੀ ਤਾਂ ਹੋਈ ਸੀ ਪਹਿਲਾਂ ਵੀ ਇਹਨਾਂ ਨੂੰ ਦੋ ਕੁ ਮਹੀਨੇ ਪਹਿਲਾਂ। ਮੇਰੇ ਕਬੂਤਰਾਂ ਨੂੰ ਇੰਨੀ ਛੇਤੀ ਮੜੱਪ ਪੈਂਦੇ ਨਹੀਂ, ਤਾਰਾ ਮੀਰਾ ਆਪਾਂ ਪਾਈਦਾ ਵਾ, ਉਹਨਾਂ ਮੜੱਪ ਨਹੀਂ ਪੈਂਦੇ। ਹਮੇਸ਼ਾ ਖੁਰਾਕ ਦੇ ਵਿੱਚ ਤਾਰਾ ਮੀਰਾ ਪਵਾ ਲਿਆ ਕਰੋ ਸਿਆਲਾਂ ਦੇ ਵਿੱਚ, ਉਹ ਸਹੀ ਰਹਿੰਦਾ ਵਾ। ਅਤੇ ਆ ਪਹਿਲੇ ਕਬੂਤਰ ਨੂੰ ਦਿੰਦੇ ਹਾਂ ਦਵਾਈ, ਦੇਖਦੇ ਹਾਂ ਫਿਰ। ਪੰਦਰਾਂ ਐਮ ਐਲ ਸਹੀ ਹੁੰਦੀ ਹੈ ਇਹ, ਪੰਦਰਾਂ ਐਮ ਐਲ ਦੇ ਦਿਓ, ਉਦੋਂ ਵੱਧ ਨਾ ਦੇਵੋ ਇੱਕ ਕਬੂਤਰ ਨੂੰ। ਬਸ ਐਂ ਸਾਰਿਆਂ ਨੂੰ ਪੰਦਰਾਂ ਪੰਦਰਾਂ ਐਮ ਐਲ ਦੇ ਕੇ ਧੁੱਪ ਲਵਾਓ, ਦੋ ਕੁ ਘੰਟਿਆਂ ਦੀ ਧੁੱਪ ਲਵਾਓ, ਬਾਹਲੀ ਨਾ ਲਵਾਓ। ਬਾਅਦ 'ਚ ਖੁੱਡਿਆਂ 'ਚ ਛੱਡ ਦਿਓ। ਦਾਣਾ ਪਾਣੀ ਆਪਦਾ ਰਾਤ ਨੂੰ ਚੱਕ ਲਿਓ, ਅਤੇ ਦਾਣਾ ਪਾਣੀ ਨਾ ਹੋਵੇ, ਨਾ ਹੀ ਪਾਣੀ ਹੋਵੇ ਖੁੱਡੇ 'ਚ, ਨਾ ਹੀ ਦਾਣਾ ਹੋਵੇ, ਨਾ ਹੀ ਇਹਨਾਂ ਦੇ ਪੋਟਿਆਂ ਦੇ ਵਿੱਚ ਦਾਣਾ ਹੋਵੇ ਕੋਈ ਵੀ, ਫਿਰ ਸਹੀ ਰਹਿੰਦਾ। ਨਹੀਂ ਦਲੱਸ ਦਿੰਦੇ ਆ ਦਵਾਈ, ਉਹ ਕੰਮ ਸਹੀ ਆ। ਹੁਣ ਦੇ ਤੀ ਸਾਰੇ ਕਬੂਤਰਾਂ ਨੂੰ ਦਵਾਈ, ਹੁਣ ਹੋ ਗਏ ਆਪਾਂ ਵਿਹਲੇ, ਅਤੇ ਤੋਂ ਬਾਅਦ ਕਰਾਂਗੇ ਖੁੱਡੇ ਸਾਫ਼। ਇਹ ਵੜ ਗਿਆ ਸਾਡਾ ਝੋਟਾ ਟੋਮੀ ਸੇਠ ਖੁੱਡੇ ਦੇ ਵਿੱਚ, ਅਤੇ ਕਰੂ ਅੱਜ ਖੁੱਡੇ ਸਾਫ਼। ਵੈਸੇ ਤੁਸੀਂ ਕੋਈ ਖੁੱਡੇ ਸਾਫ਼ ਕਰਨੇ ਆ, ਮੂੰਹ ਆਪਦਾ ਲਪੇਟ ਕੇ ਸਾਫ਼ ਕਰਿਆ ਕਰੋ।
ਇਹਨੂੰ ਮੈਂ ਕਿਹਾ ਵੀ ਸੀ ਮੂੰਹ ਲਪੇਟ ਲੈ, ਕਹਿੰਦਾ ਨਹੀਂ ਐਂ ਚੱਕ ਦੇਣੇ ਆ, ਕਹਿੰਦਾ ਕੁਛ ਨਹੀਂ ਹੁੰਦਾ। ਵੈਸੇ ਆਪਦੇ ਹਫ਼ਤੇ ਕੁ ਬਾਅਦ ਖੁੱਡੇ ਸਾਫ਼ ਕਰ ਲਿਆ ਕਰੋ, ਸਹੀ ਰਹਿੰਦਾ ਵਾ, ਨਾ ਤਾਂ ਜੀ ਜੂ ਪੈਂਦਾ ਵਾ, ਨਾ ਕੋਈ ਬਿਮਾਰੀ ਪੈਂਦੀ ਆ। ਕਲੀ ਛਿੜਕ ਦਿਆ ਕਰੋ। ਹੁਣ ਸਾਡੀ ਤਾਂ ਕਲੀ ਛਿੜਕੀ ਹੁੰਦੀ ਆ ਵਿੱਚ, ਹਫ਼ਤੇ ਬਾਅਦ ਅਸੀਂ ਕਲੀ ਛਿੜਕਣੀ ਛਿੜਕਣੀ ਆ ਖੁੱਡਿਆਂ ਦੇ ਵਿੱਚ।
ਖੁੱਡੇ ਹੁਣ ਹੋ ਗਏ ਖੁੱਡੇ ਹੋ ਗਏ ਸਾਫ਼ ਸਾਡੇ, ਐਨ ਪੂਰੇ ਕਲੀਅਰ ਕਰਤੇ ਟੋਮੀ ਬਾਈ ਸਾਡੇ ਨੇ। ਅਤੇ ਹੁਣ ਵਿੱਚ ਛੱਡਦੇ ਕਬੂਤਰ, ਕਿਹਨਾਂ ਨੇ ਦਵਾਈ ਲਾਈ ਸੀਗੀ।
ਇਹ ਟੌਮੀ ਸੇਠ ਸੁੱਟਣ ਲੱਗਿਆ ਗੋਲੇ ਖੁੱਡੇ ਦੇ ਵਿੱਚ, ਆਪਣੇ ਗੋਲੇ ਬਸ
ਬਾਹਲੀ ਧੁੱਪ ਲਵਾਉਣੀ ਚੰਗੀ ਨਹੀਂ ਹੁੰਦੀ, ਮੁੜ ਕੇ ਖਰਾਬ ਕਰਦੀ ਆ ਧੁੱਪ ਵੀ।
ਦੋ ਘੰਟੇ ਦੀ ਧੁੱਪ ਲਵਾਓ ਕੋਈ ਵੀ ਦਵਾਈ ਦੇਣੀ ਆ ਮੜੱਪਾਂ ਵਾਲੀ, ਜਿਵੇਂ ਡੋਂਟਰ ਪਲੱਸ ਹੋ ਗਈ, ਹਾਈਟੈਕ ਹੋ ਗਈ, ਕੋਈ ਵੀ ਲਾਉਣੀ ਦਵਾਈ ਆਪਦੀ ਦੋ ਕੁ ਘੰਟਿਆਂ ਦੀ ਧੁੱਪ ਲਵਾਓ, ਬਾਹਲੀ ਨਾ ਲਵਾਓ।
ਕੱਲਾ ਇੱਕ ਜੋੜੀ ਲਾਊਗਾ ਦਵਾਈ, ਤੇ ਬਾਕੀ ਮੈਂ ਗਰਮ ਉਸ ਤੋਂ ਬਾਅਦ ਬਹੁਤ
ਹੁਣ ਛੱਡਣ ਲੱਗਿਆ ਵਿੱਚ ਕਬੂਤਰ, ਚੱਕ ਲਿਆ ਟੋਮੀ ਬਾਈ ਸਾਡਾ ਇਕੱਠੇ ਹੀ, ਤਿੰਨ ਚਾਰ ਕਬੂਤਰ ਇਕੱਠੇ ਹੀ ਚੱਕ ਲਿਆ।
ਦਵਾਈ
ਇਹ ਛੱਡ ਤੇ ਵਿੱਚ ਤੇ ਆਈਂ ਆ ਬਸ ਦੂਜੇ ਖੁੱਡੇ 'ਚ ਛੱਡਾਂਗੇ ਆਪਾਂ ਬੱਚੇ। ਇਹ 'ਚ ਜੋੜੇ ਆ, ਉਹ 'ਚ ਆਪਾਂ ਬੱਚੇ ਛੱਡਾਂਗੇ। ਤੇ ਸਿਲੈਕਟ ਜੋੜੇ ਹੀ ਆ ਬਸ, ਬਾਹਲੇ ਨਹੀਂ ਹੈਗੇ। ਤਿੰਨ ਚਾਰ ਜੋੜੇ ਕਬੂਤਰਾਂ ਦੇ ਹੈਗੇ ਆਪਣੇ ਕੋਲ, ਪੂਰੇ ਵਧੀਆ ਰਿਜ਼ਲਟ ਦਿੰਦੇ, ਬਾਜ਼ੀਆਂ ਵਧੀਆ ਦਿਖਾਉਂਦੇ ਆ। ਅਤੇ ਬਸ ਠੀਕ ਆ, ਕਿਹੜੇ ਵੀ ਹੈਗੇ ਰੱਬ ਨੇ ਵਧੀਆ ਦਿੱਤੇ ਹੋਏ ਆ।
ਕਬੂਤਰ ਇੱਧਰ ਨੂੰ ਤਾਂ ਇਹਨਾਂ ਦੇ।
ਮਾਣ ਆ ਆਪਾਂ ਨੂੰ ਆਪਦੇ ਕਬੂਤਰਾਂ 'ਤੇ, ਆਪਦੇ ਆ ਸ਼ੁਰੂ ਤੋਂ, ਕਿਸੇ ਤੋਂ ਲਿਆਂਦੇ।
ਇੱਧਰ ਲੱਗ ਬੱਚੇ ਪਾਏ ਨੇ, ਕਰਦੇ ਆ ਸੈੱਟ ਬੈਠ ਦਵਾਈ ਦੇ ਕੇ।
ਵਲੋਗ ਪੂਰਾ ਦੇਖ ਕੇ ਜਾਇਓ ਜਿਹਨੇ ਦੇਖਣਾ ਵਾ, ਅਤੇ ਵਲੋਗ ਤੁਹਾਨੂੰ ਵਧੀਆ ਹੀ ਲੱਗੂ ਸਾਡਾ।